ਗਾਇਸ, ਰਾੜਾ ਸਾਹਿਬ ਗੁਰੂ ਘਰ ਅਸੀਂ ਪਹੁੰਚ ਚੁੱਕੇ ਹਾਂਗੇ ਤੇ ਸਾਡੇ ਨਾਲ ਇੱਥੇ ਪਹੁੰਚ ਕੇ ਨਾ ਇੱਕ ਇਤਫਾਕ ਹੋਇਆ, ਉਹ ਅੱਗੇ ਤੁਹਾਨੂੰ ਬਲੌਗ ਦੇ ਵਿੱਚ ਅਸੀਂ ਦੱਸਦੇ ਹਾਂ ਸਾਡੇ ਨਾਲ ਕੀ ਇਤਫਾਕ ਹੋਇਆ ਇੱਥੇ। ਦੇਖੋ ਗਾਇਸ, ਇੱਥੇ ਨਾ ਜੋੜੇ ਜਮ੍ਹਾਂ ਕਰਾਉਣ ਪਿੱਛੇ ਦੋਨਾਂ ਜਣਿਆਂ ਦੇ ਵਿੱਚ ਲੜਾਈ ਪੈ ਗਈ ਸੀਗੀ। ਫਾਈਨਲੀ ਫਿਰ ਉਹਨਾਂ ਨੇ ਦੋਨਾਂ ਜਣਿਆਂ ਨੇ ਜੋੜੇ ਜਮ੍ਹਾਂ ਕਰਵਾਏ ਜਾ ਕੇ। ਗਾਇਸ, ਜੋੜੇ ਅਸੀਂ ਜਮ੍ਹਾਂ ਕਰਵਾ ਤੇ ਨੇਗੇ ਤੇ ਹੁਣ ਤੁਹਾਨੂੰ ਪਹਿਲਾਂ ਤਾਂ ਗਾਇਸ ਆਪਾਂ ਇਸ ਗੁਰੂ ਘਰ ਦਾ ਇੱਕ ਸੰਖੇਪ ਜਿਹਾ ਇਤਿਹਾਸ ਦੱਸ ਦਿੰਦੇ ਹੈਗੇ। ਜਿਹੜਾ ਗਾਇਸ ਇਹ ਗੁਰਦੁਆਰਾ ਸਾਹਿਬ ਹੈਗਾ, ਇਹ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈਗਾ। ਔਰ ਗਾਇਸ, ਇਸ ਗੁਰਦੁਆਰਾ ਸਾਹਿਬ ਦਾ ਇੱਕ ਹੋਰ ਵੀ ਇਤਿਹਾਸ ਹੈਗਾ। ਸੰਤ ਈਸਰ ਸਿੰਘ ਜੀ ਜਦੋਂ ਇਸ ਪਿੰਡ ਵਿੱਚ ਆਏ ਸੀਗੇ, ਉਦੋਂ ਗਾਇਸ ਇਹ ਪਿੰਡ ਇੱਕ ਆਮ ਜਿਹਾ ਪਿੰਡ ਹੁੰਦਾ ਸੀਗਾ ਤੇ ਉਹਨਾਂ ਦੇ ਆਉਣ ਤੋਂ ਬਾਅਦ ਇਹ ਰਾੜਾ ਪਿੰਡ ਤੋਂ ਰਾੜਾ ਸਾਹਿਬ ਬਣ ਗਿਆ ਸੀਗਾ। ਤੇ ਇਹ ਗੁਰਦੁਆਰਾ ਸਾਹਿਬ ਜਿੱਥੇ ਗਾਇਸ ਆਪਾਂ ਇਸ ਟਾਈਮ ਪਹੁੰਚੇ ਹੋਏ ਆਂਗੇ, ਇੱਥੇ ਉਹਨਾਂ ਨੇ ਬਹੁਤ ਤਪੱਸਿਆ ਕੀਤੀ ਹੈ ਕਿ ਤੁਹਾਨੂੰ ਅੱਗੇ ਚੱਲ ਕੇ ਬਲੌਗ ਦੇ ਵਿੱਚ ਉਹ ਜਗ੍ਹਾ ਵੀ ਦਿਖਾਵਾਂਗੇ ਜਿੱਥੇ ਸੰਤ ਈਸਰ ਸਿੰਘ ਜੀ ਨੇ ਤਪੱਸਿਆ ਕੀਤੀ ਸੀਗੀ। ਤੇ ਗਾਇਸ, ਹੁਣ ਅਸੀਂ ਚੱਲਾਂਗੇ ਗੁਰੂ ਘਰ 'ਚ ਜਿਹੜਾ ਸਰੋਵਰ ਬਣਿਆ ਹੋਇਆ ਹੈਗਾ ਉੱਥੇ ਇਸ਼ਨਾਨ ਕਰਨ ਵਾਸਤੇ। ਬਹੁਤ ਸੋਹਣਾ ਇੱਥੇ ਦੱਸਦੇ ਨੇ ਵੀ ਸਰੋਵਰ ਬਣਿਆ ਹੋਇਆ ਹੈਗਾ ਤੇ ਗੁਰੂ ਘਰ ਤਾਂ ਤੁਸੀਂ ਦੇਖ ਹੀ ਰਹੇ ਹੋਗੇ ਵੀ ਕਿੰਨਾ ਸੋਹਣਾ ਬਣਿਆ। ਤੇ ਆਜੋ ਹੁਣ ਤੁਹਾਨੂੰ ਸਰੋਵਰ ਦੇ ਵੀ ਦਰਸ਼ਨ ਕਰਾਈਏ।
ਦੇਖੋ ਕਿੰਨਾ ਸਾਫ਼ ਸਰੋਵਰ ਦਾ ਪਾਣੀ ਹੈਗਾ। ਫਤਿਹ ਉਹ ਨਹਾਉਣ ਲੱਗਿਆ ਪਿਆ। ਉਹ ਆ ਗਏ ਨਹਾ ਕੇ। ਖੁਸ਼ ਹੋਇਆ ਹੀ ਆਉਂਦਾ ਤੁਰਿਆ। ਤੂੰ ਨੀ ਇਸ਼ਨਾਨ ਕੀਤਾ ਨਾ? ਫੋਟੋ ਖਿੱਚ ਦੋ ਸਾਡੀ ਇੱਕ।
ਤੇ ਗਾਇਸ, ਇੱਕ ਹੋਰ ਚੀਜ਼ ਸਾਨੂੰ ਇੱਥੇ ਆ ਕੇ ਪਤਾ ਲੱਗੀ ਵੀ ਜਿਹੜਾ ਅੱਜ ਨਾ ਸੰਤ ਈਸਰ ਸਿੰਘ ਜੀ ਦਾ ਜਨਮ ਦਿਨ ਹੈਗਾ। ਤੇ ਗਾਇਸ, ਅਸੀਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੇ ਹਾਂਗੇ ਵੀ ਅਸੀਂ ਉਹਨਾਂ ਦੇ ਜਨਮ ਦਿਨ ਤੇ ਇੱਥੇ ਮੱਥਾ ਟੇਕਣ ਦੇ ਲਈ ਆਏ ਹਾਂਗੇ। ਮਿਲ ਗਿਆ ਪ੍ਰਸ਼ਾਦ? ਮੈਂ ਮੈਨੂੰ ਮਿਲਿਆ। ਹੋਰ ਲੈਣਾ ਕਿੱਥੇ? ਚਲੋ। ਹਾਂਜੀ ਗਾਇਸ, ਆਜੋ ਜੀ, ਹੁਣ ਤੁਹਾਨੂੰ ਭੂਰਾ ਸਾਹਿਬ ਦੇ ਦਰਸ਼ਨ ਕਰਾਉਣੇ ਹੈਗੇ। ਇੱਧਰ ਆ ਭੂਰਾ ਸਾਹਿਬ, ਬਾਰਾਂ ਵਜੇ ਤੱਕ। ਤੇ ਉਹ ਦੇਖੋ ਗਾਇਸ, ਉਹ ਸਾਹਮਣੇ ਭੂਰਾ ਸਾਹਿਬ ਬਣਿਆ ਹੋਇਆ ਹੈਗਾ। ਆਪਾਂ ਹੁਣ ਅੰਦਰ ਚੱਲਦੇ ਹਾਂ ਭੂਰਾ ਸਾਹਿਬ ਦੇ। ਇੱਕ ਚੀਜ਼ ਗਾਇਸ ਇੱਥੇ ਮੈਂ ਸਾਰਾ ਗੁਰਦੁਆਰਾ ਸਾਹਿਬ 'ਚ ਨੋਟ ਕਰੀ ਹੈਗੀ ਵੀ ਇੱਥੇ ਗਰੀਨਰੀ ਬਹੁਤ ਜ਼ਿਆਦਾ ਹੈਗੀ, ਪੇੜ ਪੌਦੇ ਫੁੱਲ ਬੂਟੀਆਂ ਸਾਰੇ ਕਿਤੇ ਲੱਗੀਆਂ ਹੋਈਆਂ ਨੇਗੀਆਂ।
ਗਾਇਸ, ਭੋਰਾ ਸਾਹਿਬ 'ਚ ਅਸੀਂ ਪਹੁੰਚ ਗਏ ਹਾਂ ਤੇ ਹੁਣ ਮੱਥਾ ਟੇਕ ਲਈਏ ਪਹਿਲਾਂ ਤਾਂ। ਤੇ ਆਹ ਜਿਹੜੀਆਂ ਫੋਟੋਆਂ ਗਾਇਸ ਤੁਸੀਂ ਦੇਖ ਰਹੇ ਹੋਗੇ ਇੱਧਰ, ਇਹ ਜਦੋਂ ਸੰਤ ਈਸਰ ਸਿੰਘ ਜੀ ਨੇ ਚੋਲਾ ਛੱਡਿਆ ਸੀ ਉਦੋਂ ਦੀਆਂ ਨੇਗੀਆਂ, ਉਦੋਂ ਹਵਾਈ ਅੱਡੇ ਤੋਂ ਉਹਨਾਂ ਨੂੰ ਲੈ ਕੇ ਆਏ ਸੀਗੇ। ਔਰ ਇਹ ਤੁਸੀਂ ਪੌਜ਼ ਕਰ ਕਰਕੇ ਨਾ ਇਹਨਾਂ ਸਾਰੀਆਂ ਫੋਟੋਆਂ ਨੂੰ ਦੇਖ ਲਿਓ ਤੇ ਨਾਲੇ ਜੋ ਜਿਹਦੇ ਵੀ ਨਾਲ ਵੀ ਰਿਲੇਟਡ ਨਹੀਂ ਹੈ, ਉਹਦੇ ਨਾਲ ਹਿਸਟਰੀ ਲਿਖੀ ਹੋਈ ਹੈਗੀ ਸਾਰੇ ਅੰਦਰ ਭੋਰਾ ਸਾਹਿਬ 'ਚ ਤੁਸੀਂ ਦੇਖ ਸਕਦੇ ਹੋ ਗਾਇਸ। ਸੰਤ ਈਸਰ ਸਿੰਘ ਜੀ ਦੀ ਯਾਦ ਦੀਆਂ ਸਾਰੀਆਂ ਫੋਟੋਆਂ ਇੱਥੇ ਲਾਈਆਂ ਹੋਈਆਂ ਨੇਗੀਆਂ ਤੇ ਉਹ ਕਦੋਂ ਕਦੋਂ ਦੀਆਂ ਨੇਗੀਆਂ, ਉਹ ਨਾਲ ਨਾਲ ਇਹਨਾਂ ਦੇ ਲਿਖਿਆ ਵੀ ਹੋਇਆ ਹੈਗਾ। ਤੁਸੀਂ ਵੀਡੀਓ ਨੂੰ ਪਲੀਜ਼ ਪੌਜ਼ ਕਰਕੇ ਇਹਨੂੰ ਦੇਖ ਲਿਓ, ਕਿਉਂਕਿ ਵੀਡੀਓ 'ਚ ਜੇ ਮੈਂ ਡਿਸਕ੍ਰਾਈਬ ਕਰਨ ਬਹਿ ਗਿਆ ਤਾਂ ਵੀਡੀਓ ਕਾਫੀ ਲੰਮੀ ਹੋ ਜੂਗੀ। ਤੇ ਆਜੋ ਅੰਦਰ ਹੁਣ ਤੁਹਾਨੂੰ ਬਸਤਰ ਦਿਖਾਉਣੇ ਹੈਗੇ ਜਿਹੜੇ ਸੰਤ ਈਸਰ ਸਿੰਘ ਜੀ ਦੇ ਵਸਤਰ ਸੀਗੇ। ਸਾਹਮਣੇ ਤੁਸੀਂ ਉਹਨਾਂ ਦੇ ਜੁੱਤੇ ਦੇਖ ਸਕਦੇ ਹੋਗੇ, ਕਿਉਂਕਿ ਉਹ ਆਰਮੀ ਦੇ ਨਾਲ ਰਿਲੇਟਡ ਸੀਗੇ ਤੇ ਉਹਨਾਂ ਦੇ ਆਰਮੀ ਦੇ ਇੱਥੇ ਜਿਹੜੇ ਜੁੱਤੇ ਰੱਖੇ ਹੋਏ ਨੇਗੇ, ਵੱਡੇ ਵੱਡੇ ਹੁੰਦੇ ਸੀ ਜਿਹੜੇ ਉਦੋਂ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਏ ਨੇਗੇ।
ਅੱਛਾ,
ਬਹੁਤ ਉਹਨਾਂ ਨੂੰ ਜੁੱਤੀਆਂ ਦਾ ਬਹੁਤ ਸ਼ੌਂਕ ਸੀਗਾ। ਹੋਰ ਵੀ ਇੱਥੇ ਕਾਫੀ ਵਸਤਰ ਉਹਨਾਂ ਦੇ ਪਏ ਨੇਗੇ। ਆਹ ਸਾਹਮਣੇ ਜੁੱਤੀਆਂ ਦੀ ਉਹਨਾਂ ਦੀ ਕਲੈਕਸ਼ਨ ਆਈ ਸਾਰੀ, ਕਿਉਂਕਿ ਤੁਹਾਨੂੰ ਮੈਂ ਪਹਿਲੇ ਹੀ ਦੱਸਿਆ ਵੀ ਉਹਨਾਂ ਨੂੰ ਬਹੁਤ ਸ਼ੌਂਕ ਸੀਗਾ ਜੁੱਤੀਆਂ ਦਾ।
ਚਲੋ।
ਅਤੇ ਇਹ ਸਾਰੇ ਸਾਂਭ ਕੇ ਇੱਥੇ ਹੁਣ ਰੱਖੇ ਹੋਏ ਨੇਗੇ, ਲੋਕ ਇਹਨਾਂ ਦੇ ਦਰਸ਼ਨ ਕਰਦੇ ਨੇਗੇ। ਅਤੇ ਗਾਇਸ, ਇਹ ਆ ਸੰਤ ਈਸਰ ਸਿੰਘ ਦਾ ਆਸਣ ਅਤੇ ਤੁਸੀਂ ਇਹਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋਗੇ। ਅਤੇ ਇਸ ਤੋਂ ਬਾਅਦ ਗਾਇਸ ਆਪਾਂ ਇੱਥੋਂ ਮੱਥਾ ਟੇਕ ਕੇ ਬਾਹਰ ਚੱਲਦੇ ਹਾਂ। ਭੋਰਾ ਸਾਹਿਬ ਦੇ ਦਰਸ਼ਨ ਆਪਣੇ ਹੋ ਚੁੱਕੇ ਨੇਗੇ ਅਤੇ ਤੁਹਾਨੂੰ ਵੀ ਕਰਾਤੇ ਨੇਗੇ।
ਫਤਿਹ ਕਿੱਥੇ ਆ? ਦੇਖੋ ਇਸ ਫਤਿਹ ਬਾਬਾ ਜੀ ਦਾ ਭਗਤ ਬਣ ਕੇ ਹੋ ਬੈਠ ਗਿਆ।
ਆਜੋ ਇੱਧਰੋਂ ਪ੍ਰਸ਼ਾਦ ਲੈ ਲਓ ਪਹਿਲਾਂ।
ਚੱਲੀਏ ਹੁਣ
ਹੁਣ ਲੰਗਰ ਛਕ ਲਾਂਗੇ।
ਲੰਗਰ ਛਕਾਂਗੇ।
ਹੋਰ ਚਲੋ, ਭੁੱਖ ਲੱਗ ਰਹੀ ਹੈ।
ਲੰਗਰ ਹੈ ਕਿੱਧਰ ਹੈ ਲੰਗਰ?
ਇੱਧਰ ਆ ਲੰਗਰ।
ਚਲੋ, ਕਿੱਥੇ ਆ ਫਤਿਹ ਲੰਗਰ ਹਾਲ? ਲਿਖਿਆ ਹੋਇਆ ਹੈਗਾ।
ਹਾਂ, ਸੋਨੇ ਦੱਸ ਕੇ ਦੱਸਦਾ।
ਬਿਲਕੁਲ ਵੀ ਨਹੀਂ ਬਣਾਉਂਦਾ ਮੈਂ ਤੁਹਾਨੂੰ ਬੁੱਧੂ। ਸੁਣ ਲਿਆ ਜੀ, ਕਹਿੰਦਾ ਬੁੱਧੂ ਬਣਾਉਣੇ ਹੋਗੇ।
ਹੋਰ
ਸਾਹਮਣੇ ਕਹਿੰਦਾ ਲਿਖਿਆ ਤਾਂ ਹੋਇਆ।
ਜ਼ਿਆਦੇ ਨਾ ਆਏ ਨੇ।
ਹੂੰ, ਉਹ ਮੈਂ ਦੱਸਦਾ ਤੈਨੂੰ।
ਤੁਹਾਡੀ ਮਰਜ਼ੀ ਹੋਊਗੀ, ਮੇਰੇ ਤਾਂ ਨਹੀਂ ਆਉਂਦਾ ਇਹਨਾਂ।
ਉੱਥੇ ਕਿਉਂ ਖੜਾ ਸੀ ਫਿਰ ਜਾ ਕੇ ਛਾਂ 'ਚ?
ਉਰੇ ਤੱਤਾ ਨਹੀਂ ਹੈਗਾ, ਉੱਥੇ ਜ਼ਿਆਦਾ ਸੀਗਾ।
ਹਾਂ, ਖੇਲ ਲਿਆ ਸੀਗਾ। ਸੁਣ ਲਓ ਜੀ, ਦੇਖੋ ਇਸ ਇਹ ਹੈਗਾ ਲੰਗਰ ਹਾਲ।
ਲੰਗਰ ਹਾਲ 'ਚ ਗਾਇਸ ਅਸੀਂ ਪਹੁੰਚ ਚੁੱਕੇ ਹੈਗੇ ਤੇ ਹੁਣ ਅੰਦਰ ਚੱਲ ਕੇ ਨਾ ਪ੍ਰਸ਼ਾਦੇ ਛਕਦੇ ਹਾਂ।
ਉਹ ਉੱਥੇ ਚੱਲ ਲਾਸਟ ਤੇ।
ਖਾ ਲਏ ਹੁਣ ਜਿੰਨੇ ਕਿ ਭੁੱਖ ਲੱਗੀ ਆ, ਠੀਕ ਆ।
ਆਪਾਂ ਇੱਥੇ ਇੱਥੇ ਰੱਖਾਂਗੇ। ਇਹ ਹੈ ਮੇਰਾ ਛੋਟਾ ਜਿਹਾ ਗੁਲਗੁਲਾ।
ਹੋ ਗਿਆ ਗੁਲਗੁਲਾ
ਹਾਂ।
ਵਧੀਆ ਵਧੀਆ ਹੁੰਦਾ ਗਾ, ਦੇਖਾਂ ਮੈਨੂੰ ਦੇ ਸਵਾਦ ਤਾਂ ਹੈਗਾ। ਚੱਲ ਖਾ ਹੁਣ।
ਹਾਂਜੀ ਗਾਇਸ, ਲੰਗਰ ਹਾਲ ਚੋਂ ਲੰਗਰ ਛਕ ਕੇ ਹੁਣ ਅਸੀਂ ਆ ਗਏ ਆਂਗੇ ਬਾਹਰ।
ਗਾਇਸ, ਆਪਾਂ ਨੇ ਪ੍ਰਸਾਦਾ ਛਕ ਲਿਆ ਸੀ।
ਬੋਲੋ।
ਉੱਥੇ ਮਾਲ ਪੂੜੇ ਵੀ ਸੀ, ਉਹ ਵੀ ਖਾ ਲਏ ਸੀ। ਨਾਲੇ ਆਪਾਂ ਨੇ ਖੀਰ ਵੀ ਖਾਧੀ ਸੀ, ਰੋਟੀ ਵੀ ਸੀ, ਬਾਕੀ ਦਾਲ ਸੀ ਹੋਰ।
ਦਾਲ ਦੱਸੋ ਕਾਹਦੀ ਸੀਗੀ?
ਪੇਠੇ ਦੀ।
ਹੁਣ ਤੁਸੀਂ ਪੇਠੇ ਖਾਧੀ ਸੀ?
ਮੂੰਗੀ ਵੀ ਸੀ, ਪੇਠਾ ਪੇਠਾ ਵੀ ਸੀਗਾ, ਮਾਲਪੂੜੇ ਮਿਲੇ ਸੀ ਤੁਹਾਨੂੰ?
ਅਸੀਂ ਤਾਂ ਮੂੰਗੀ ਖਾਧੀ ਸੀਗੀ, ਮੂੰਗੀ ਸਾਨੂੰ ਤਾਂ ਵਧੀਆ ਲੱਗੀ। ਮਾਲਪੂੜੇ ਵੀ ਖਾਧੇ ਸੀਗੇ, ਇਹਨੇ ਇੱਕ ਲੈ ਲਿਆ, ਖਾਧਾ ਹੈ ਨਹੀਂ ਸੀਗਾ।
ਵਧੀਆ, ਇਹਨੇ ਪੱਗਰ ਲਈ ਨੇ ਵੀ ਨਹੀਂ ਖਾਧਾ।
ਹੂੰ, ਮੈਂ ਹੀ ਖਾਧਾ ਇਹਦੇ ਵੰਡੇ ਦਾ ਤਾਂ।
ਮੈਨੂੰ ਵੀ ਖਾਣਾ ਪਿਆ, ਮੈਂ ਤਾਂ ਇੰਨੀ ਔਖੀ ਹੋ ਕੇ ਖਾਧਾ।
ਨਹੀਂ, ਪ੍ਰਸਾਦਾ ਬਾਕੀ ਬਹੁਤ ਬਹੁਤ ਵਧੀਆ ਸੀਗਾ, ਟੇਸਟੀ ਸੀ।
ਬਹੁਤ ਵਧੀਆ ਸੀ, ਟੇਸਟੀ ਬਹੁਤ ਸੀ, ਸਬਜ਼ੀ ਬਹੁਤ।
ਲੰਗਰ ਤਾਂ ਵੈਸੇ ਹੀ ਲੰਗਰ ਤਾਂ ਵੈਸੇ ਹੀ ਵਧੀਆ ਹੁੰਦਾ, ਪਰ ਇਹ ਟੇਸਟ ਜ਼ਿਆਦਾ ਸੀਗਾ।
ਹਾਂ,
ਮੈਨੂੰ ਮੂੰਗੀ ਵਧੀਆ ਲੱਗੀ।
ਇਹਨੂੰ ਵੀ ਮੱਫਾ ਤੈਨੂੰ ਵੀ ਵਧੀਆ ਲੱਗੀ।
ਹਾਂ, ਨਹੀਂ ਵਧੀਆ ਸੀ।
ਹੂੰ
ਪੇਟ ਪੂਜਾ ਕਰ ਲਈ ਅੱਜ।
ਮੱਥਾ ਵੀ ਸੇਕ ਦਿੱਤੇ ਇੱਧਰ। ਹੁਣ ਮੈਂ ਦੁਬਾਰਾ ਨਹਾਉਣ ਜਾਊਗਾ।
ਨਹਾਉਣ ਜਾਊਗਾ ਇਹ, ਮੱਥਾ ਸਾਹਿਬ ਤੁਹਾਨੂੰ ਦੇਖ ਲਿਆ, ਕਹਿੰਦਾ ਬਸ ਇੱਥੇ ਹੀ ਛੱਡ ਜਾਣਾ, ਨਹਾਉਂਦੇ ਹੀ ਫਿਰੀ ਜਾਊਗਾ।
ਹੂੰ ਫਤਿਹ ਕੋਲ ਟੋਕਨ, ਫਤਿਹ ਲੈ ਕੇ ਆਊਗਾ ਪ੍ਰਸ਼ਾਦੇ ਆਪਣੇ।
ਆਹ ਨਹੀਂ ਆ ਕਿਸੇ ਡਿੱਗਿਆ ਹੋਇਆ।
ਹਾਂ, ਡਿੱਗਿਆ ਹੋਇਆ, ਪਰਸ ਚੋਂ ਕੱਢਿਆ ਇਹ।
ਤੇਰਾ ਕਿੱਥੇ ਹੈਗਾ? ਤੇਰਾ ਕਿੱਥੇ ਗਿਆ ਹੋਇਆ ਸ਼ਰਾਰਤੀ ਬੰਦੇ
ਚਲੋ ਚਲੋ, ਮੈਂ ਦੇਖੋ ਫਤਿਹ ਗਿਆ ਹੁਣ ਟੋਕਨ ਲੈ ਕੇ। ਹਾਂ ਸੀ ਫਤਿਹ।
ਲੈ ਕੇ ਆਉਂਦਾ।
ਮੇਰੇ ਪੁੱਤ ਸੱਚੀ ਡਿੱਗਿਆ ਹੋਇਆ ਸੀ।
ਲੈ ਆ ਫਤਿਹ।
ਮੈਂ ਦੇਖੋ ਡੈਡੀ ਕਹਿੰਦੇ ਨੇ ਆ ਸੱਟੇ ਨਹੀਂ ਹੈ ਕਿ ਨਾਲੇ ਬੂਟ ਦੇਖੋ ਆ ਸੱਟੇ ਨੇ।
ਹਾਂ ਹਾਂ ਹਾਂ, ਦਵੋ ਸਾਰਿਆਂ ਨੂੰ, ਸਾਨੂੰ ਵੀ ਦਵੋ।
ਨਾ ਨਾ ਨਾ।
ਚਲੋ।
ਹਾਂਜੀ ਗਾਇਸ, ਗੁਰੂ ਘਰ ਦੇ ਅੰਦਰੋਂ ਤੁਹਾਨੂੰ ਸਾਰੇ ਦਰਸ਼ਨ ਕਰਾ ਦਨੇ ਗੁਰੂ ਘਰ ਦੇ। ਤੇ ਹੁਣ ਇੱਥੋਂ ਮੱਥਾ ਟੇਕ ਕੇ ਗੁਰੂ ਘਰ ਦੇ ਬਾਹਰ ਆਪਾਂ ਚੱਲਦੇ ਆਂਗੇ ਬਾਹਰ ਦੁਕਾਨਾਂ ਤੇ, ਮਾੜਾ ਮੋਟਾ ਸਮਾਨ ਜਿਹੜਾ ਲੈਣਾ ਗਾ ਉਹ ਲੈਣੇ ਆਗੇ। ਬਸ
ਪਾ ਲਓ।
ਨਾ ਮੇਰੇ ਕੁਛ ਲੰਮਾ ਕਰਾ ਲੈ ਛੋਟਾ ਛੋਟਾ ਹੀ ਮੇਰੇ ਅੰਦਰ।
ਹੈਗਾ ਹੁਣ ਤੇਰੇ ਕੋਲ? ਛੋਟਾ ਕਿਉਂ, ਪੂਰਾ ਤਾਂ ਰਹੇਗਾ। ਕਿੰਨੇ ਪੈਸੇ? ਪਤਾ ਨੀ ਕੀ ਲੈਣਗੇ। ਚਲੋ ਫਿਰ ਚੱਲੀਏ। ਖੋਲ੍ਹਣਾ ਤਾਂ ਜਾਣਦੇ ਭਾਈ। ਚੱਲ ਬੈਠੋ।
ਹਾਂਜੀ ਗਾਇਸ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਨੇਗੇ ਅਸੀਂ ਸਾਰਿਆਂ ਨੇ ਤੇ ਤੁਹਾਨੂੰ ਵੀ ਦਰਸ਼ਨ ਕਰਾਏ ਨੇ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਅਸੀਂ ਦਰਸ਼ਨ ਕੀਤੇ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਰਾੜਾ ਸਾਹਿਬ ਔਰ ਈਸਰ ਸਿੰਘ ਜੀ ਦਾ ਇਹ ਗੁਰਦੁਆਰਾ ਸਾਹਿਬ ਹੈਗਾ, ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ ਹੈਗਾ। ਔਰ ਗਾਇਸ, ਤੁਸੀਂ ਦੇਖਿਆ ਸਾਫ ਸਫਾਈ ਬਹੁਤ ਸਾ- ਜ਼ਿਆਦਾ ਸੀਗੀ ਹੈ ਨਾ ਗੁਰਦੁਆਰਾ ਸਾਹਿਬ 'ਚ।
ਬਹੁਤ ਜ਼ਿਆਦਾ।
ਤੇ ਲੰਗਰ ਪਾਣੀ ਦਾ ਜਿਹੜਾ ਸੀਗਾ ਇਹ ਬੰਨ ਮਤਲਬ ਟਿਪ ਟੌਪ ਕੰਮ ਸੀਗਾ, ਸਾਰਾ ਕੁਝ ਸੀਗਾ।
ਲੰਗਰ ਹਾਲ 'ਚ ਸਫਾਈ ਵੀ ਬਹੁਤ ਸੀ।
ਸਫਾਈ ਵੀ ਪੂਰੀ ਸੀਗੀ, ਮਾਲਪੂੜੇ ਸੀਗੇ, ਖੀਰ ਸੀਗੀ, ਦਾਲ ਰੋਟੀ ਤਾਂ ਹੁੰਦੀ ਹੁੰਦੀ ਹੈਗੀ।
ਹਾਂ।
ਚਲੋ ਬਹੁਤ ਵਧੀਆ, ਮਤਲਬ ਕਿ ਟੇਸਟੀ ਸੀਗਾ ਸਾਰਾ ਕੁਝ।
ਉੱਥੇ ਪੱਖੇ ਵੀ ਐਡੇ ਐਡੇ ਲੱਗੇ ਹੋਏ।
ਪੱਖੇ ਬਹੁਤ ਵੱਡੇ ਵੱਡੇ ਸੀ। ਮੈਂ ਇਹਨੂੰ ਕਿਹਾ ਪੱਖੇ ਦੇਖ, ਤੁਸੀਂ ਦੇਖੇ ਨਹੀਂ ਹੈਗੇ?
ਹੈਂ। ਨਾ, ਮੈਂ ਨਹੀਂ ਦੇਖੇ।
ਐਡਾ ਵੱਡਾ ਪੱਖਾ।
ਮੈਂ ਛੱਤ ਵਾਲੇ ਸੀਗੇ ਦੂਜੇ?
ਛੱਤ ਵਾਲੇ ਬਹੁਤ ਵੱਡੇ, ਐਡੇ ਐਡੇ ਪੱਖੇ ਸੀਗੇ ਬਾਹਰ ਐਡੇ ਐਡੇ।
ਅੱਛਾ। ਹੂੰ।
ਗਲੀ ਕਹਿੰਦੀ ਫਿੱਟ ਕਿਵੇਂ ਕਰੇ ਹੋਣਗੇ ਮੰਮਾ।
ਚਲੋ ਬਹੁਤ ਵਧੀਆ ਦਰਸ਼ਨ ਹੋਏ ਨੇ ਗਾਇਸ, ਸੱਚੀ ਸਕੂਨ ਮਿਲਿਆ ਆ ਕੇ ਇੱਥੇ ਗੁਰਦੁਆਰਾ ਸਾਹਿਬ।
ਮੈਂ ਵੀ ਦੇਖੇ।
ਵੈਸੇ ਅਸੀਂ ਜਿੱਥੇ ਵੀ ਹੁੰਦਾਗਾ ਗੁਰਦੁਆਰਾ ਸਾਹਿਬ ਕੋਈ ਨਵਾਂ ਸਾਨੂੰ ਪਤਾ ਲੱਗਦਾ, ਅਸੀਂ ਜ਼ਰੂਰ ਜਾਂਦੇ ਹੀ ਜਾਂਦੇ ਹੈਗੇ ਉੱਥੇ ਕੋਈ ਹੁੰਦਾ।
ਹੂੰ।
ਇੱਥੇ ਅਸੀਂ ਕਾਫੀ ਟਾਈਮ ਤੋਂ ਸੋਚ ਰਹੇ ਸੀ ਵੀ ਰਾੜਾ ਸਾਹਿਬ ਚੱਲ ਕੇ ਆਵਾਂਗੇ, ਚੱਲ ਕੇ ਆਵਾਂਗੇ, ਤੇ ਆਖਿਰਕਾਰ ਅੱਜ ਉਹ ਦਿਨ ਆਏ ਗਿਆ ਸੀ ਜਦੋਂ ਅਸੀਂ ਇੱਥੇ ਦਰਸ਼ਨ ਕਰਨ ਵਾਸਤੇ ਪਹੁੰਚੇ ਗਏ।
ਹੂੰ।
ਤੇ ਠੀਕ ਹੈ ਜੀ, ਹੁਣ ਅੱਜ ਦਾ ਬਲੌਗ ਆ ਜਿਹੜਾ ਹੁਣ ਆਪਾਂ ਇਹਨੂੰ ਇੱਥੇ ਹੀ ਕਰਦੇ ਆਂਗੇ ਖਤਮ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਤੇ ਹੈਗੇ ਤੇ ਹੁਣ ਆਪਾਂ ਕੱਲ੍ਹ ਨੂੰ ਮਿਲਾਂਗੇ ਆਪਾਂ ਇੱਕ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ bye bye,
Bye
Bye bye, good
good night.
bye, good night, bye.
night, bye.